Waheguru ਜੀ ਕਾ Khalsa, ਸ੍ਰੀ Waheguru ਜੀ ਕੀ ਫਤਿਹ। ਦੁਸਹਿਰਾ ਸਿੱਖ ਇਤਿਹਾਸ ਵਿੱਚ ਦੁਸਹਿਰੇ ਦਾ ਆਪਣਾ ਇੱਕ ਵੱਖਰਾ ਹੀ ਮਹੱਤਵ ਹੈ। ਇਹ ਹਿੰਦੂ ਪਰੰਪਰਾ ਵਾਂਗ ਰਾਵਣ ਦੇ ਪੁਤਲੇ ਫੂਕਣ ਜਾਂ ਸ਼੍ਰੀ ਰਾਮਚੰਦਰ ਦੀਆਂ ਕਹਾਣੀਆਂ ਨਾਲ ਨਹੀਂ ਜੁੜਿਆ, ਸਗੋਂ ਇਹ ਸ਼ਸਤਰ ਵਿੱਦਿਆ, ਵੀਰ ਰਸ ਦੀਆਂ ਬਾਣੀਆਂ ਦੇ ਪਾਠ ਤੇ ਖਾਲਸੇ ਦੀ ਬਹਾਦਰੀ ਦੀਆਂ ਭਾਵਨਾਵਾਂ ਨੂੰ ਉਤਸ਼ਾਹਤ ਕਰਨ ਦੇ ਦਿਨ ਵਜੋਂ ਮਨਾਇਆ ਜਾਂਦਾ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦੁਸਹਿਰੇ ਦੇ ਤਿਉਹਾਰ ਨੂੰ ਨਵੀਂ ਦਿਸ਼ਾ ਦਿੱਤੀ। ਉਹਨਾਂ ਨੇ ਸਿੱਖਾਂ ਨੂੰ ਨੌਂ ਦਿਨਾਂ ਦੌਰਾਨ ਨਾਟਕ ਦੇਖਣ ਦੀ ਬਜਾਏ ਸ਼ਸਤਰਾਂ ਦਾ ਅਭਿਆਸ ਕਰਨ ਲਈ ਪ੍ਰੇਰਿਤ ਕੀਤਾ। ਨੌਂ ਦਿਨਾਂ ਤੱਕ ਚੰਡੀ ਚਰਿੱਤਰ, ਚੰਡੀ ਦੀ ਵਾਰ ਅਤੇ ਦਸਮ ਗ੍ਰੰਥ ਵਿੱਚੋਂ ਰਾਮ ਅਵਤਾਰ ਵਰਗੀਆਂ ਵੀਰ ਰਸ ਬਾਣੀਆਂ ਦਾ ਪਾਠ ਕੀਤਾ ਜਾਂਦਾ ਸੀ। ਦੁਸਹਿਰੇ ਵਾਲੇ ਦਿਨ ਸ਼ਸਤਰਾਂ ਨੂੰ ਸਾਫ਼ ਕੀਤਾ ਜਾਂਦਾ, ਚਮਕਾ ਕੇ ਅਤੇ ਤਿੱਖਾ ਕੀਤਾ ਜਾਂਦਾ ਸੀ। ਫਿਰ ਇਹਨਾਂ ਦੀ ਪੂਜਾ ਕੀਤੀ ਜਾਂਦੀ ਸੀ, ਜਿਸ ਨੂੰ ਸ਼ਸਤਰ ਪੂਜਾ ਕਿਹਾ ਜਾਂਦਾ ਹੈ। Guru gobind singh ji ਨੇ ਇਸ ਦਿਨ ਇੱਕ ਵੱਡਾ ਨਗਰ ਕੀਰਤਨ ਕੱਢਣ ਦੀ ਪਰੰਪਰਾ ਵੀ ਸ਼ੁਰੂ ਕੀਤੀ, ਜਿਸ ਵਿੱਚ ਸ਼ਸਤਰਾਂ ਦਾ ਪ੍ਰਦਰਸ਼ਨ, ਮਾਰਸ਼ਲ ਆਰਟਸ ਅਤੇ ਜੰਗੀ ਢੋਲ ਸ਼ਾਮਲ ਹੁੰਦੇ ਸਨ। ਇਸ ਦਾ ਉਦੇਸ਼ ਸਿੱਖਾਂ ਵਿੱਚ ਚੜ੍ਹਦੀ ਕਲਾ ਅਤੇ ਯੋਧਿਆਂ ਦੀ ਭਾਵਨਾ ਪੈਦਾ ਕਰਨਾ ਸੀ, ਤਾਂ ਜੋ ਉਹ ਧਰਮ ਯੁੱਧ ਲਈ ਹਮੇਸ਼ਾ ਤਿਆਰ ਰਹਿਣ। ਨਿਹੰਗ ਸਿੰਘਾਂ ਅਤੇ ਤਖਤ ਸ੍ਰੀ ਹਜੂਰ ਸਾਹਿਬ ਵਿਖੇ ਅੱਜ ਵੀ ਇਹ ਪਰੰਪਰਾ ਜਾਰੀ ਹੈ। ਇਸ ਦਿਨ ਮੁਹੱਲਾ ਸਜਾਇਆ ਜਾਂਦਾ ਹੈ, ਨਗਰ ਕੀਰਤਨ ਕੱਢਿਆ ਜਾਂਦਾ ਹੈ ਅਤੇ ਸ਼ਸਤਰਾਂ ਦੇ ਜੌਹਰ ਦਿਖਾਏ ਜਾਂਦੇ ਹਨ। ਸੋ ਦੋਸਤੋ, ਦੁਸਹਿਰੇ ਦੇ ਦਿਨ ਦੀ ਇਸ ਖਾਸ ਮਹੱਤਤਾ ਨੂੰ ਸਾਨੂੰ ਆਪਣੇ ਬੱਚਿਆਂ ਨਾਲ ਜ਼ਰੂਰ ਸਾਂਝਾ ਕਰਨਾ ਚਾਹੀਦਾ ਹੈ, ਤਾਂ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਸਿੱਖ ਕੌਮ ਵਿੱਚ ਭਰੇ ਹੋਏ ਜਜ਼ਬੇ ਨੂੰ ਬਰਕਰਾਰ ਰੱਖਿਆ ਜਾ ਸਕੇ। Waheguru ਜੀ ਕਾ Khalsa, ਸ੍ਰੀ Waheguru ਜੀ ਕੀ ਫਤਿਹ।